ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਚਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ ਜੀ ਹੈਂਡ ਵਰਕ ਦੇ ਸੂਟਾਂ ਦੀ। ਤੁਹਾਨੂੰ ਪਤਾ ਹੀ ਹੈ ਹਨਾ, ਅੱਗੇ ਵਿਆਹ ਸ਼ਾਦੀਆਂ ਦਾ ਜਿਹੜਾ ਸੀਜ਼ਨ ਹੈ ਸਟਾਰਟ ਹੋ ਗਿਆ। ਅਗਸਤ 'ਚ ਪੂਰਾ ਰਸ਼ ਹੋ ਜਾਂਦਾ ਜੀ, hand work related party wear suit ਆਪਣੇ ਬਣਨੇ ਸਟਾਰਟ ਹੋ ਜਾਂਦੇ ਨੇ। ਜੇ ਤੁਹਾਨੂੰ ਵੀ ਕੋਈ ਫੰਕਸ਼ਨ ਆ ਰਿਹਾ ਜੀ, ਤੁਸੀਂ ਵੀ ਜਲਦੀ ਆਪਣੇ ਆਰਡਰ ਪਲੇਸ ਕਰ ਸਕਦੇ ਹੋ, ਕਿਉਂਕਿ ਅੱਗੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਸਾਨੂੰ ਫਿਰ ਪੂਰਾ ਟਾਈਮ ਚਾਹੀਦਾ ਹੁੰਦਾ ਜੀ। ਅੱਗੇ ਹਨਾ ਅਕਤੂਬਰ ਤੋਂ ਬਾਅਦ, ਪੂਰੇ ਟਾਈਮ ਤੋਂ ਬਾਅਦ ਹੀ ਤੁਹਾਡਾ ਜਿਹੜਾ ਆਰਡਰ ਹੈ ਨਿਕਲੂਗਾ। ਫਿਰ ਜੇ ਤੁਸੀਂ ਹੁਣ ਆਰਡਰ ਕਰਦੇ ਹੋ ਤਾਂ ਤੁਹਾਡੇ ਨਾ ਆਰਾਮ ਨਾਲ ਜਿਹੜੇ ਸੂਟ ਬਣ ਜਾਣਗੇ ਪਹਿਲੀਆਂ 'ਚ, ਫਿਰ ਬਹੁਤ ਮੁਸ਼ਕਿਲ ਹੋ ਜਾਂਦਾ ਜੀ। ਬਹੁਤ ਹੀ ਪਿਆਰੀ ਜੀ ਸਾਰੀ ਕਲੈਕਸ਼ਨ ਰਹੂਗੀ। ਕਲੈਕਸ਼ਨ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਆਪਣਾ ਇੰਸਟਾਗ੍ਰਾਮ ਤੇ ਵੀ ਸਮਰੱਥ ਬੁਟੀਕ ਦੇ ਨਾਮ ਤੇ ਜਿਹੜਾ ਪੇਜ ਬਣਿਆ ਹੋਇਆ, ਪਲੀਜ਼ ਜਿੰਨਾ ਭੈਣਾਂ ਨੇ ਉਹ ਫੋਲੋ ਨਹੀਂ ਕੀਤਾ ਉਹਨੂੰ ਵੀ ਜ਼ਰੂਰ ਫੋਲੋ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਹਨਾ ਸਟੇਟਸ ਤੇ WhatsApp ਤੇ ਸਟੇਟਸ ਲਾ ਕੇ ਸਾਡਾ ਹਨਾ ਲਿੰਕ ਹੈ ਜਿਹੜਾ ਸ਼ੇਅਰ ਕਰ ਸਕਦੇ ਹੋ। ਬਾਕੀ ਤੁਸੀਂ ਜਿਹੜਾ ਹਨਾ ਜਿੰਨਾ ਭੈਣਾਂ ਦੇ ਸਾਡੇ ਸੂਟ ਬਣ ਕੇ ਬਣ ਚੁੱਕੇ ਨੇ, ਪਸੰਦ ਆਏ ਨੇ, ਜ਼ਰੂਰ ਤੁਸੀਂ ਆਪਣੇ ਰਿਲੇਟਿਵਸ ਨਾਲ ਵੀ ਹਨਾ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਤੁਹਾਨੂੰ ਦਿਖਾਉਣੀ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰਾ ਕਲਰ, ਕਿਸੇ ਵੀ ਏਜ ਦੀਆਂ ਭੈਣਾਂ ਬਣਵਾ ਸਕਦੀਆਂ ਨੇ, ਚਾਹੇ ਗਰਲਿਸ਼ ਬਣਵਾਉਣ ਚਾਹੇ ਓਲਡ ਏਜ ਬਣਵਾਉਣ, ਬਹੁਤ ਪਿਆਰਾ ਲੱਗਣ ਵਾਲਾ ਜੀ। ਜੇ ਹਨਾ ਕਈ ਕੰਬੋ ਐਵੇਂ ਹੁੰਦੇ ਨੇ ਜਿਵੇਂ ਮਾਵਾਂ ਧੀਆਂ ਨੇ ਸੂਟ ਬਣਾਉਣੇ ਹੁੰਦੇ ਨੇ, ਕਈ ਹੁੰਦੇ ਨੇ ਮਦਰ ਦੇ ਨਹੀਂ ਕਲਰ ਵਗੈਰਾ ਸੈੱਟ ਆਉਂਦੇ, ਕਈ ਹੁੰਦੇ ਨੇ ਹਨਾ ਡਾਟਰ ਨੂੰ ਥੋੜੇ ਲਾਈਟ ਲੱਗਦੇ ਨੇ। ਤਾਂ ਜਿਹੜਾ ਇਹ ਕਲਰ ਹੈ ਇਹਦੇ ਨਾਲ ਮਹਿਰੂਨ ਦੁਪੱਟਾ ਰੈਡੀ ਕਰਨਾ ਆਪਾਂ ਨੇ, ਬਿਲਕੁਲ ਜੈਨੂਇਨ ਪ੍ਰਾਈਸ ਤੇ ਜਿਹੜਾ ਸੂਟ ਹੈ ਰੈਡੀ ਹੋਊਗਾ। ਜਿਵੇਂ ਹਨਾ ਮਦਰ ਡਾਟਰ ਨੇ ਬਣਵਾਉਣਾ ਸੂਟ ਬਹੁਤ ਪਿਆਰਾ ਬਣੂ, ਕਿਉਂਕਿ ਇਹ 'ਚ ਮਹਿਰੂਨ ਦੁਪੱਟਾ ਲੱਗ ਜੂਗਾ, ਸਕਿਨ ਸੂਟ ਹੋਊਗਾ, ਨਾ ਹੀ ਉਹ ਡਾਰਕ ਚ ਆਊਗਾ ਨਾ ਹੀ ਲਾਈਟ ਚ ਆਊਗਾ। ਬਹੁਤ ਹੀ ਸੋਹਣਾ ਜਿਹੜਾ ਨੈਕ ਪੈਨਲ ਬਣਿਆ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਪਿਆਰਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਨੇੜੇ ਤੋਂ ਤੁਸੀਂ ਦਿਖਾ ਸਕਦੇ ਹੋ ਇੱਕ ਇੱਕ ਚੀਜ਼ ਦਾ, ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਸਾਰਾ ਕੰਮ ਪਰੋ ਕੇ ਲਾਇਆ ਗਿਆ। ਲਾਈਨ ਤੁਸੀਂ ਇਹ ਵਾਲੀ ਲਾਈਨ ਚੈੱਕ ਕਰ ਸਕਦੇ ਹੋ, ਬਰੀਕੀ ਤੋਂ ਹੀ ਦੇਖ ਕੇ ਨਾ ਪਤਾ ਲੱਗਦਾ ਵੀ ਆਪਾਂ ਨੂੰ ਕੰਮ ਕਿਵੇਂ ਦਾ ਹੋਇਆ। ਬਹੁਤ ਹੀ ਸੋਹਣਾ ਕੰਟਰਾਸਟ ਹੈ ਜੀ, ਤੁਸੀਂ ਬਣਾਓਗੇ ਬਹੁਤ ਪਿਆਰਾ ਬਣੂਗਾ ਸੂਟ। ਨੈਕ ਲਾਈਨ ਬਣੀ ਹੋਈ ਆ, ਅੱਗੇ ਆਪਣਾ ਸਾਰੇ ਚ ਤੁਹਾਨੂੰ ਬੂਟੀਆਂ ਦਾ ਕੰਮ ਮਿਲ ਜੂਗਾ, ਬਹੁਤ ਹੀ ਪਿਆਰਾ ਬੂਟੀਆਂ ਦਾ ਕੰਮ ਹੋਇਆ। ਜੇ ਤੁਸੀਂ ਇਹਦੇ ਨਾਲ ਪਲਾਜ਼ੋ ਵੀ ਬਣਾਓਗੇ ਬਹੁਤ ਪਿਆਰਾ ਬਣਨ ਵਾਲਾ ਹੈ। ਬਾਕੀ ਇਹਦਾ ਜਿਹੜਾ ਬਾਜੂ ਦਾ ਕੰਮ ਆ ਉਹ ਤੁਹਾਨੂੰ ਦਿਖਾਉਣੇ ਆ, ਕਿੰਨਾ ਜ਼ਿਆਦਾ ਸੋਹਣਾ ਜਿਹੜਾ ਬਾਜੂ ਦਾ ਕੰਮ ਹੋਇਆ। ਪ੍ਰਾਈਸ ਇਸ ਤੋਂ ਸਸਤਾ ਤੁਹਾਨੂੰ ਕਿਤੇ ਕਿਸੇ ਵੀ ਬੁਟੀਕ ਤੋਂ ਇਸ ਤੋਂ ਸਸਤਾ ਜਿਹੜਾ ਸੂਟ ਨਹੀਂ ਬਣੂਗਾ ਇਹ। ਬਾਕੀ ਜਿਹੜੀ ਆਪਣੀ ਕਰੇਪ ਆ ਉਹ ਵੀ ਬਹੁਤ ਪਿਆਰੀ ਲੱਗੀ ਹੋਈ ਆ, ਵਧੀਆ ਵਾਲੀ ਕਰੇਪ ਲੱਗੀ ਹੋਈ ਹੈ, ਇਹ ਨਹੀਂ ਹੈਗਾ ਵੀ ਛਣ ਜੂਗੀ ਜਾਂ ਹਨਾ ਕੋਈ ਗਲੀਆਂ ਹੋ ਜਾਂਦੀਆਂ ਹੁੰਦੀਆਂ ਨੇ ਅਕਸਰ ਜਿਹੜੀ ਸਸਤੀ ਵਾਲੀ ਕਰੇਪ ਲਾ ਦਿੰਦੇ ਨੇ, ਇਹਨੂੰ ਕੋਈ ਪ੍ਰੋਬਲਮ ਨਹੀਂ ਹੋਣ ਵਾਲੀ, ਬਹੁਤ ਵਧੀਆ ਕਰੇਪ ਰਹੂਗੀ ਇਹ। ਬਾਕੀ ਲਾਈਟ weight crepe ਆ, ਤੁਸੀਂ ਦੇਖੋ ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਸਾਰਾ ਕੰਮ ਕੀਤਾ ਹੋਇਆ, ਪੈਚ ਵਰਕ ਕੀਤਾ ਹੋਇਆ, ਪੈਚ ਦੇ ਉੱਪਰ ਇਸ ਤਰ੍ਹਾਂ ਜਿਹੜਾ ਤੁਹਾਨੂੰ ਕੰਮ ਮਿਲੂਗਾ। ਕਿਸੇ ਵੀ ਕਲਰ ਕੰਟਰਾਸਟ ਤੁਸੀਂ ਰੈਡੀ ਕਰਾ ਸਕਦੇ ਹੋ ਉਹਨੂੰ। ਦੁਪੱਟਾ ਇਹਨਾਂ ਦਾ ਹਲੇ ਰੈਡੀ ਹੋਣਾ। ਤੇ ਇੱਕ ਆ ਗਿਆ ਜੀ ਸ਼ਿਮਰ ਦੇ ਉੱਪਰ ਆਪਣਾ ਸੂਟ ਰੈਡੀ ਕੀਤਾ, ਬਹੁਤ ਪਿਆਰਾ।
ਦੇਖੋ ਤੁਸੀਂ, ਨੈਕ ਲਾਈਨ ਬਣੀ ਹੋਈ ਆ, ਇਹ ਵੀ ਬਹੁਤ ਪਿਆਰਾ ਕੰਮ ਹੋਇਆ ਜੀ। ਗੋਟਾ ਪੱਤੀ ਦਾ ਕੰਮ ਵੀ ਤੁਹਾਨੂੰ ਇਸ 'ਚ ਮਿਲੂਗਾ। ਬਾਕੀ ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ ਹੋਇਆ। ਸਟਿਚ ਹੋ ਕੇ ਇੱਥੋਂ ਸੇਮ ਇਸੇ ਸ਼ੇਪ 'ਚ ਜਿਹੜਾ ਸੂਟ ਸਟਿਚ ਹੋਊਗਾ। ਇਹਦੇ ਜਿਹੜੇ ਚਾਕਾਂ ਤੇ ਤੁਹਾਨੂੰ ਕੰਮ ਮਿਲੂਗਾ, ਇਹ ਦੇਖੋ ਤੁਸੀਂ ਨੇੜੇ ਤੋਂ ਸਾਰਾ ਦਿਖਾ ਸਕਦੇ ਹੋ। ਚਾਕਾਂ ਤੇ ਕੰਮ ਹੋਇਆ ਹੋਇਆ, ਦੋਵੇਂ ਚਾਕਾਂ ਤੇ ਕੰਮ ਆ ਜਾਊਗਾ। ਇਸ ਤਰ੍ਹਾਂ ਪੌਂਚਿਆਂ ਦਾ ਕੰਮ ਆ ਜਾਊਗਾ ਜੀ, ਇਹ ਪੌਂਚਿਆਂ ਤੇ ਵੀ ਕੰਮ ਹੋਇਆ ਹੋਇਆ। ਤੁਸੀਂ ਜੇ ਕੁਛ ਇਹ 'ਚ ਐਡ ਕਰਾਉਣਾ, ਐਡ ਕਰਾ ਸਕਦੇ ਹੋ, ਕੁਛ ਇਹ 'ਚ ਸਕਿਪ ਕਰਾਉਣਾ, ਸਕਿਪ ਵੀ ਕਰਵਾ ਸਕਦੇ ਹੋ, ਤੁਹਾਡੇ ਅਕੋਰਡਿੰਗ ਹੈ ਜੀ। ਇਹ ਦੇਖੋ ਬਾਜੂ ਤੇ ਵੀ ਕੰਮ ਮਿਲੂਗਾ ਤੁਹਾਨੂੰ। ਇਹ ਸਾਈਡ ਤੇ ਆ ਗਈਆਂ ਬਾਜੂ, ਕਿਉਂਕਿ ਸਟ੍ਰੇਟ ਸਲਵਾਰ ਸੀ ਜੀ, ਸਾਈਡ ਤੇ ਬਾਜੂ ਆ ਗਈਆਂ। ਸਾਰਾ ਕੰਮ ਆ ਤੁਸੀਂ ਦੇਖ ਸਕਦੇ ਹੋ ਲਾਈਨ, ਬਹੁਤ ਹੀ ਪਿਆਰਾ ਜਿਹੜਾ ਪਰਲ ਵਰਕ ਹੋਇਆ, ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਜੀ। ਵੀਡੀਓ ਦਿਖਾਉਣ ਦਾ ਥੋੜਾ ਮੋਟਿਵ ਇਹੀ ਹੁੰਦਾ ਜੀ ਹਨਾ, ਵੀ ਤੁਹਾਨੂੰ ਸਾਡਾ ਜਿਹੜਾ ਕੰਮ ਪਤਾ ਲੱਗ ਸਕੇ ਵੀ ਸਾਡੇ ਬੁਟੀਕ ਤੇ ਕਿਵੇਂ ਦਾ ਕੰਮ ਹੁੰਦਾ, ਕਿਵੇਂ ਦਾ ਸਟੱਫ, ਕਿਵੇਂ ਦਾ ਮਟੀਰੀਅਲ ਲੱਗਦਾ। ਬਾਕੀ ਜਿਹੜੇ ਆਪਾਂ ਸੂਟ ਰੈਡੀ ਕਰਾਉਣੇ ਹੁੰਦੇ ਨੇ, ਉਹ ਤਾਂ ਤੁਸੀਂ ਆਪਣੀ ਚੋਇਸ ਦੇ ਹੀ ਕਰਾਉਣੇ ਹੁੰਦੇ ਨੇ। ਤੁਸੀਂ ਆਪਣਾ ਵੀ ਡਿਜ਼ਾਈਨ ਭੇਜ ਸਕਦੇ ਹੋ। ਜਿਵੇਂ ਕੋਈ ਵੀ ਡਿਜ਼ਾਈਨ ਹੈ ਜਿਹੜਾ, ਇਹ ਅਸੀਂ ਆਪ ਤੋਂ ਨਹੀਂ ਬਣਾਇਆ, ਸਾਨੂੰ ਕਸਟਮਰ ਨੇ ਹੀ ਭੇਜਿਆ ਸੀ, ਆਪਾਂ ਸੇਮ ਜਿਵੇਂ ਉਹਨਾਂ ਨੇ ਭੇਜਿਆ ਸੀ ਸਾਨੂੰ ਉਵੇਂ ਦਾ ਹੀ ਅਸੀਂ ਰੈਡੀ ਕੀਤਾ ਤੇ ਪਸੰਦ ਵੀ ਬਹੁਤ ਜ਼ਿਆਦਾ ਆਇਆ ਉਹਨਾਂ ਨੂੰ। ਇਹ ਦੇਖੋ ਘੇਰਾ ਬਣਿਆ ਹੋਇਆ ਜੀ, ਘੇਰੇ ਅੱਜ ਕੱਲ੍ਹ ਵੱਡੇ ਪਾਉਂਦੇ ਆ। ਘੇਰਾ ਬਣਿਆ ਹੋਇਆ ਸੈਮੀ ਸਿਲਕ ਦੇ ਉੱਪਰ ਬਣਿਆ ਜੀ। ਚਾਕਾਂ ਦਾ ਕੰਮ ਹੋਊਗਾ, ਬਹੁਤ ਹੀ ਪਿਆਰਾ ਕੰਮ ਚਾਕਾਂ ਦਾ ਜੀ। ਜਿਹੜਾ ਘੇਰਾ ਚਾਕ ਨੇ ਅੱਗੇ ਪਿੱਛੇ ਹੋਣਗੇ। ਦੇਖੋ ਨੈਕ ਲਾਈਨ ਕਿੰਨੀ ਸੋਹਣੀ ਬਣੀ ਆ, ਸਾਰਾ ਐਵੇਂ ਲੱਗਦਾ ਦੇਖੋ ਜਿਵੇਂ ਹੀਰੇ ਜੜੇ ਹੁੰਦੇ ਨੇ। ਬਹੁਤ ਪਿਆਰਾ ਕੰਮ ਹੋਇਆ ਹੋਇਆ, ਸ਼ਾਈਨ ਤੋਂ ਹੀ ਪਤਾ ਲੱਗ ਰਿਹਾ ਜੀ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ। ਪੂਰਾ ਤੁਹਾਨੂੰ ਫਿਨਿਸ਼ਿੰਗ ਦੇ ਨਾਲ ਕੰਮ ਮਿਲੂਗਾ ਸਾਡੇ ਬੁਟੀਕ ਤੋਂ। ਤੇ ਬੈਕ ਇਹ ਵਾਲਾ ਆ ਗਿਆ ਜੀ, ਬੈਕ ਤੇ ਬਣਿਆ ਹੋਇਆ ਚਾਕ ਐਂਡ ਘੇਰਾ ਤੇ ਬਹੁਤ ਹੀ ਪਿਆਰੀ ਜਿਹਦੀ ਬਾਜੂ ਬਣੀਆਂ ਹੋਈਆਂ ਨੇ। ਇਹ ਦੇਖੋ ਤੁਸੀਂ, ਇਹ ਦੇਖੋ ਜੇ ਕਿਸੇ ਹੋਰ ਬੁਟੀਕ ਤੋਂ ਤੁਸੀਂ ਟਰਾਈ ਕਰੋਗੇ ਆਰਾਮ ਨਾਲ ਜਿਹੜਾ ਹਜ਼ਾਰ ਪਲੱਸ ਰਹੂਗਾ ਜੀ ਇਹਦਾ ਪ੍ਰਾਈਸ। ਸਾਡੇ ਕੋਲੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਜੈਨੂਅਨ ਪ੍ਰਾਈਸ ਮਿਲੂਗਾ ਤੇ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ। ਇੱਕ ਵਾਰ ਨੇੜੇ ਤੋਂ ਇਹ ਵੀ ਬਾਜੂ ਦਾ ਕੰਮ ਦਿਖਾਇਓ, ਕਿੰਨਾ ਸੋਹਣਾ ਕੰਮ ਬਾਜੂ ਦਾ ਹੋਇਆ ਪੂਰਾ। ਇਹ ਦੇਖੋ ਤੁਸੀਂ ਦਬਕੇ ਨਾਲ ਜਿਹੜਾ ਫਿਲ ਕੀਤਾ ਹੋਇਆ ਸਾਰਾ, ਇਹ ਨਹੀਂ ਹੈਗਾ ਵੀ ਮਟੀਰੀਅਲ ਥੋੜਾ ਹਨਾ ਹਲਕਾ ਲਾਤਾ, ਬਹੁਤ ਸੋਹਣਾ ਕੰਮ ਹੋਇਆ। ਸੈਕਿੰਡ ਬਾਜੂ ਆ ਗਈ ਜੀ ਤੇ ਇਹਨਾਂ ਦੀ ਬਣੀ ਸੀ ਜੀ ਸਟ੍ਰੇਟ ਸਲਵਾਰ। ਇਹ ਦੇਖੋ ਸਟ੍ਰੇਟ ਸਲਵਾਰ, ਸਲਵਾਰ ਤੇ ਵੀ ਕੰਮ ਆ ਜਾਊਗਾ ਜੀ ਇਸ ਤਰ੍ਹਾਂ ਦਾ। ਜਿਹੜਾ ਇਹਦਾ ਦੁਪੱਟਾ ਜੀ, ਦੁਪੱਟਾ ਇਹਨਾਂ ਨੇ ਲਵਾਇਆ ਸੀ ਇਹ ਦੇਖੋ ਤੁਸੀਂ, ਇਹ ਐਕਸਟਰਾ ਰਹੂਗਾ ਕਿਉਂਕਿ ਉਹਨਾਂ ਨੇ ਪਿਓਰ ਚਨੌਨ ਦਾ ਲਵਾਇਆ ਸੀ। ਇਹ ਜਿਹੜਾ ਤੁਹਾਨੂੰ ਪ੍ਰਾਈਸ ਦੱਸਿਆ ਜੀ, ਇਹ ਸੈਮੀ ਦੇ ਨਾਲ ਰਹੂਗਾ। ਸਾਰੇ 'ਚ ਜਿਹੜਾ ਸਿਤਾਰਾ ਐਡ ਕੀਤਾ ਦੁਪੱਟੇ 'ਚ, ਸਿਤਾਰਾ ਵੀ ਐਕਸਟਰਾ ਜੀ, ਜਿਵੇਂ ਹਨਾ ਦੁਪੱਟਾ ਰੈਡੀ ਕਰਾਇਆ ਉਹ ਐਕਸਟਰਾ। ਸੈਮੀ ਚਨੌਨ ਦੇ ਦੁਪੱਟੇ ਨਾਲ ਤੁਹਾਨੂੰ ਜਿਹੜਾ ਪ੍ਰਾਈਸ ਦੱਸਿਆ ਜਾਊਗਾ, ਕਿਉਂਕਿ ਨਾਰਮਲ ਜ਼ਿਆਦਾਤਰ ਹਨਾ ਇਹ ਆਪਣਾ ਦੱਸ ਦਿੰਦੇ ਨੇ ਕਸਟਮਰ ਵੀ ਸਾਨੂੰ ਇਹ ਵਾਲਾ ਦੁਪੱਟਾ ਐਡ ਕਰਿਓ ਜਾਂ ਸਟੱਫ ਦੱਸ ਦਿੰਦੇ ਨੇ ਪਿਓਰ ਵਾਲੀ ਕਰੇਪ ਕਰਿਓ, ਫਿਰ ਉਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਐਕਸਟਰਾ ਹੋ ਜਾਂਦੇ ਨੇ। ਕੋਈ ਵੀ ਸੂਟ ਪਸੰਦ ਆਏ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਆਪਣੇ ਨਾ ਚੋਇਸ ਅਕੋਰਡਿੰਗ ਤੁਸੀਂ ਸਟੱਫ ਤੇ ਆਪਣੀ ਚੋਇਸ ਅਕੋਰਡਿੰਗ ਜਿਹੜੇ ਕਲਰ ਕੰਟਰਾਸਟ ਬਣਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।